ਅੱਜ ਦੱਸਾਂਗੇ ਮਾਤਾ ਨੈਣਾ ਦੇਵੀ ਹਵਨ ਕੁੰਡ ਦੀ ਪੂਰੀ ਕਹਾਣੀ। ਸਦੀਆਂ ਤੋਂ ਇਸ ਹਵਨ ਕੁੰਡ ਵਿੱਚ ਹੋ ਰਿਹਾ ਵੱਡਾ ਚਮਤਕਾਰ। ਦੋਸਤੋ, ਇਸ ਕਲਯੁਗ ਦੇ ਸਮੇਂ ਵਿੱਚ ਮਾਤਾ ਨੈਣਾ ਦੇਵੀ ਮੰਦਿਰ ਹਿਮਾਚਲ ਪ੍ਰਦੇਸ਼ 'ਚ ਚਮਤਕਾਰ ਹੁੰਦੇ ਨੇ। ਅੱਜ ਉਹਨਾਂ 'ਚੋਂ ਇੱਕ ਵੱਡੇ ਚਮਤਕਾਰ ਦੀ ਗੱਲ ਕਰਦੇ ਹਾਂ ਕਿ ਮਾਤਾ ਦੇ ਦਰਬਾਰ ਦੇ ਹਵਨ ਕੁੰਡ 'ਚ ਸਦੀਆਂ ਤੋਂ ਕਿਵੇਂ ਹੋ ਰਿਹਾ ਹੈ ਚਮਤਕਾਰ। ਦੋਸਤੋ, ਜਦੋਂ ਆਪਾਂ ਮਾਤਾ ਨੈਣਾ ਦੇਵੀ ਦੇ ਦਰਬਾਰ ਦੇ ਵਿੱਚ ਮਾਤਾ ਜੀ ਦੇ ਦਰਸ਼ਨ ਕਰਕੇ ਪਰਿਕਰਮਾ ਕਰਦੇ ਹੋਏ ਮੰਦਿਰ ਦੀ ਦੂਸਰੀ ਸਾਈਡ ਬਣੇ ਹਵਨ ਕੁੰਡ ਕੋਲ ਜਾਂਦੇ ਹਾਂ, ਤਾਂ ਉੱਥੇ ਸ਼ਰਧਾਲੂ ਪੰਡਿਤ ਜੀ ਕੋਲੋਂ ਹਵਨ ਕਰਵਾ ਰਹੇ ਨਜ਼ਰ ਆਉਂਦੇ ਨੇ ਅਤੇ ਪੁਜਾਰੀ ਜੀ ਭਗਤਾਂ ਦੇ ਮੌਲੀਆਂ ਖੰਮਣੀਆਂ ਬੰਨ੍ਹਦੇ ਨੇ ਅਤੇ ਹਵਨ ਕੁੰਡ ਦੀ ਵਿਭੂਤੀ ਦਾ ਤਿਲਕ ਸ਼ਰਧਾਲੂਆਂ ਦੇ ਮੱਥੇ ਤੇ ਲਗਾਇਆ ਜਾਂਦਾ ਹੈ। ਦੋਸਤੋ, ਇਸ ਹਵਨ ਕੁੰਡ ਦੀ ਮਹੱਤਤਾ ਬਹੁਤ ਵਿਸ਼ੇਸ਼ ਹੈ। ਇਸ ਹਵਨ ਕੁੰਡ ਵਿੱਚ ਹਵਨ ਕਰਵਾਉਣ ਨਾਲ ਸਾਰੀਆਂ ਸਮੱਸਿਆਵਾਂ ਤੋਂ ਛੁਟਕਾਰਾ ਮਿਲਦਾ ਹੈ, ਮਨ ਦੀ ਹਰ ਇੱਕ ਇੱਛਾ ਪੂਰੀ ਹੋ ਜਾਂਦੀ ਹੈ। ਸ਼ਰਧਾਲੂ ਇੱਥੇ ਸੁਖਣਾ ਸੁੱਖ ਕੇ ਜਾਂਦੇ ਨੇ ਤੇ ਸੁਖਣਾ ਪੂਰੀ ਹੋਣ ਤੇ ਹਵਨ ਕਰਵਾਉਂਦੇ ਨੇ। ਇਸ ਹਵਨ ਕੁੰਡ ਵਿੱਚ ਅੱਜ ਕਲਯੁਗ ਵਿੱਚ ਵੀ ਚਮਤਕਾਰ ਦੇਖਣ ਨੂੰ ਮਿਲਦਾ ਹੈ ਕਿ ਇਸ ਹਵਨ ਕੁੰਡ ਵਿੱਚ ਸਦੀਆਂ ਤੋਂ ਰੋਜ਼ਾਨਾ ਹਵਨ ਹੁੰਦੇ ਆ ਰਹੇ ਨੇ, ਪਰ ਹਵਨ ਸਮੱਗਰੀ ਦੀ ਰਾਖ ਬਾਹਰ ਨਹੀਂ ਕੱਢੀ ਜਾਂਦੀ, ਸਾਰੀ ਰਾਖ ਇਸ ਹਵਨ ਕੁੰਡ ਦੇ ਵਿੱਚ ਹੀ ਸਮਾ ਜਾਂਦੀ ਹੈ। ਦੱਸਿਆ ਜਾਂਦਾ ਕਿ ਰੋਜ਼ਾਨਾ ਹੀ ਇਸ ਹਵਨ ਕੁੰਡ ਵਿੱਚ ਵੱਡੀ ਪੱਧਰ ਤੇ ਹਵਨ ਸਮੱਗਰੀ ਪਾ ਕੇ ਹਵਨ ਕੀਤੇ ਜਾਂਦੇ ਨੇ, ਪਰ ਅੱਜ ਤੱਕ ਇਸ ਕੁੰਡ ਦੇ ਵਿੱਚੋਂ ਸਮੱਗਰੀ ਦੀ ਰਾਖ ਬਾਹਰ ਨਹੀਂ ਕੱਢੀ ਗਈ, ਚਮਤਕਾਰ ਨਾਲ ਇਸ ਦੇ ਵਿੱਚ ਹੀ ਸਮਾ ਜਾਂਦੀ ਹੈ। ਦੋਸਤੋ, ਜੇਕਰ ਇਹ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਓ।